ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਅੱਜ ਇੱਕ ਛੋਟਾ ਜਿਹਾ ਵਿਸ਼ਾ ਹੈ ਨਾ, ਸੋਹਣਾ ਜਿਹਾ ਵੀ ਜਿਹੜਾ ਤੁਸੀਂ ਸੁਣੋਗੇ, ਸਮਝੋਗੇ ਤਾਂ ਉਹ ਚੀਜ਼ ਦਾ ਬੜਾ ਫਰਕ ਪੈਣਾ ਹੈ। ਵੀ ਬੱਕਰੀ ਫਾਰਮ ਜਿਵੇਂ ਤੁਹਾਨੂੰ ਲਿਖ ਰੱਖਿਆ ਵੀ ਬਹੁਤਾ ਵੱਡਾ ਕੰਮ ਨਹੀਂ, 2-3 ਘੰਟੇ ਮਾਰਨਿੰਗ ਵੇਲੇ 2 ਘੰਟੇ ਦੇ ਲਓ। ਜਿਹਨੇ ਫਾਰਮ ਦੇ ਵਿੱਚ ਬੱਕਰੀਆਂ ਰੱਖਣੀਆਂ, ਘਰੇ ਰੱਖਣੀਆਂ, ਫਾਰਮ ਤਾਂ ਆਪਾਂ ਵਰਤ ਲੈਂਦੇ ਹਾਂ, ਸ਼ਬਦ ਚਲੋ ਸੋਹਣਾ ਲੱਗਦਾ। ਤੇ 20 ਤੋਂ 25 ਬੱਕਰੀਆਂ ਮੈਕਸੀਮਮ 2 ਘੰਟੇ ਮੰਗਦੀਆਂ। ਹੁਣ ਤੜਕੇ ਦਾ ਆਇਆ ਪਹਿਲਾਂ ਬਾਈ, ਕੁਛ ਨਹੀਂ, ਆ ਕੇ ਮੇਮਣੇ ਮੂਮਣੇ ਜਿਹੜੇ ਵੀ ਥੋੜਾ ਬਹੁਤਾ ਦੁੱਧ ਹੁੰਦਾ ਚੁੰਘਾ ਦਈਦਾ ਹਨਾ। ਉਦੋਂ ਬਾਅਦ ਜਿਵੇਂ ਤੁਹਾਨੂੰ ਮੈਂ ਆਹ ਵੇਖੋ ਹੁਣ ਖੜੀਆਂ ਸਾਰੀਆਂ ਆਪਣੇ ਕੋਲੇ, ਆਹ ਵੇਖੋ ਬੋਕਰ ਬੋਕਰ ਲਾ ਕੇ ਆਹ ਢੇਰੀਆਂ ਰਹਿੰਦੀਆਂ ਚੱਕਣ ਵਾਲੀਆਂ, ਇਹ ਵੀ ਚੱਕਦੇ ਆਪਾਂ, ਚੱਲਦੀ ਵੀਡੀਓ 'ਚ ਚੱਕਦੇ ਆ, ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਸੰਗ ਹੈ। ਤੇ ਪੱਠੇ ਆ ਵੀ ਤੁਹਾਨੂੰ ਵੇਖੋ ਪੂਰੀ ਜਿਹੜੇ ਤੱਕ ਐਂ ਲੱਗਦਾ ਜਿਵੇਂ ਫੀਟਰ ਨੇ ਕੁਤਰੇ ਹੁੰਦੇ ਆ। ਹੁਣ ਕੱਲੇ ਕੱਲਿਆਂ ਦੇ ਲੱਕ ਵਿੱਚ ਵੜੇ ਪਿਆ ਦੇਖੋ। ਆਏ ਨਹੀਂ ਤੜਕੇ ਬੱਕਰੀ ਗਾਲਾਂ ਮਾਰੀ ਜਾਂਦੀ ਆ, ਠਾ ਕੇ ਉਹਨੂੰ ਖਵਾ ਦਿਓ, ਆ ਲਕੜੇ ਵਿੱਚ ਵੜ ਜਾਣਾ ਆ ਚੀਜ਼ਾਂ। ਹੁਣ ਇਹਨਾਂ ਨੂੰ ਫੁੱਲ ਭੁੱਖ ਲੱਗੀ ਹੈ ਤੇ ਉਹਨੂੰ ਹੁਣ ਮੈਂ ਰੱਜੀਆਂ ਦੇ ਵੀ ਬਾਅਦ ਚ ਵੀਡੀਓ ਲਾਊਂਗਾ। ਇੱਧਰਲੇ ਪਾਸੇ ਰਾਤ ਨੂੰ ਸੀਗੀਆਂ, ਹੁਣ ਇੱਧਰ ਦੇਖ ਲਓ ਬਾੜਾ ਹੁਣ ਹਨਾ, ਧੂਈ ਚੱਲੀ ਸਾਰੀ ਰਾਤ। ਸਿਰਫ 2 ਘੰਟੇ, 2 ਤੋਂ 2.5 ਘੰਟੇ 20 ਤੋਂ 25 ਬੱਕਰੀਆਂ ਹੁਣ ਨਾ ਘਰੇ ਮੰਗਦੀਆਂ ਨੇ। ਨੀਰਾ ਵੱਢੋ, ਮੈਂ ਤਾਂ ਹੱਥੀਂ ਕੁਤਰਦਾ, ਤੁਸੀਂ ਤਾਂ ਮਸ਼ੀਨ ਤੇ ਕੁਤਰਨਾ। ਠੀਕ ਹੈ, ਘਰੇ ਫੀਡਰ ਹੁੰਦਾ, ਮੋਟਰ ਹੁੰਦੀ ਹੈ, ਮੈਨੂੰ ਚਲੋ ਸ਼ੌਂਕ ਹੈ। ਆਹ ਵੇਖ ਲਓ ਇੱਧਰਲੇ ਪਾਸੇ ਉਹੀ ਤੇ ਡਰਮ ਭਰਿਆ ਪਿਆ ਆਪਣਾ ਹਰੇ ਦਾ, ਤੇ ਆ ਹੁਣ ਪਿੱਛੇ ਪਿੱਛੇ ਫਿਰਦੀਆਂ ਨੇ, ਤੇ ਇਹਨਾਂ ਨੂੰ ਹੁਣ ਆਪਾਂ ਛੱਡਦੇ ਆਂ ਉਧਰ ਪਰਲੇ ਪਾਸੇ। ਠੀਕ ਹੈ, ਇਹ ਕੰਮ ਇਹੀ ਆ ਬਈ ਮਿਹਨਤ ਆ, ਮੇਨ ਗੱਲ, ਮੇਨ ਗੱਲ ਮਿਹਨਤ। ਕਿਸੇ ਪਾਸੇ ਖੇਤੀ ਕਰ ਲਓ ਹਨਾ, ਭਾਵੇਂ ਘੋੜੀਆਂ ਰੱਖ ਲਓ ਯਾਰ, ਕੁਛ ਮਰਜ਼ੀ ਕਰ ਲਓ, ਜਿਹੜਾ ਤੁਹਾਡਾ ਜੀ ਕਰਦਾ। ਗੱਲ ਮਿਹਨਤ ਤੇ ਮੁੱਕਣੀ ਆ, ਹੋਰ ਕਾਸੇ ਤੇ ਨਹੀਂ। ਤੇ ਬਾਕੀ ਜਦੋਂ ਨੀਰਾ ਪਾਓ ਤੜਕੇ ਵੇਲੇ, ਭੁੱਖੀਆਂ ਹੁੰਦੀਆਂ ਜਦੋਂ, ਚਾਹੇ ਆਥਣ ਵੇਲੇ ਪਾਓ, ਕੁਛ ਕੋਸ਼ਿਸ਼ ਕਰਿਆ ਕਰੋ ਵੀ ਇਹਨਾਂ ਕੋਲੇ ਖੜਨ ਦੀ ਕੁਛ ਟਾਈਮ, ਕਿਉਂਕਿ ਇਹ ਫਰੇਮੇ ਵਗੈਰਾ ਦਾ ਹੋ ਜਾਂਦਾ ਕਈ ਵਾਰੀ ਨਹੀਂ ਆਏ, ਭੁੱਖੀਆਂ ਵੱਧ ਖਾ ਜਾਂਦੀਆਂ। ਆ ਜਾ ਪੁੱਤੇ, ਹੁਣ ਆ ਜਾਂਦੀਆਂ ਨੇ, ਨਾਲੇ ਬਾਰ ਖੁੱਲ੍ਹਾ, ਕਿਤੇ ਨਹੀਂ ਜਾਣਾ ਇਹਨਾਂ ਨੇ, ਖੁਰਨੀ ਤੇ ਲੱਗਣਾ, ਖਾਧੇ ਨਹੀਂ ਜਾਣਾ। ਹੁਣ ਜੇ ਮੈਂ ਕਹਿ ਦਾਂ ਵੀ ਅੱਜ ਮੈਨੂੰ ਪਤਾ ਮੈਂ ਥੋੜਾ ਜਿਹਾ ਵੱਧ ਕੁਤਰਿਆ, ਪਹਿਲਾਂ ਛੋਟੀ ਖੁਰਨੀ ਤੇ ਲੱਗ ਗਈਆਂ, ਇਹਨਾਂ ਨੂੰ ਖਾਣਾ ਸੌਖਾ ਲੱਗਦਾ, ਵੱਡੀ ਆ ਉਹ, ਵੱਡੀ ਤੇ ਔਖਾ ਲੱਗਦਾ ਥੋੜਾ ਜਿਹਾ। ਚਲੋ ਚੰਗੀ ਗੱਲ ਹੈ, ਧੁੱਪੇ ਰਹੂਗੀ ਸਾਰਾ ਦਿਨ ਹਨਾ। ਤੇ ਉਧਰ ਬੋਕ ਤੇ ਇੱਕੋ ਵੱਡੀ ਬੱਕਰੀ ਉਹੀ ਖਾਂਦੀ ਹੁੰਦੀ ਆ। ਤੇ ਆਹ ਵੇਖ ਲਓ ਬਈ, ਆਹ ਸੁੱਕਾ ਪਿਆ ਥਾਂ ਵਧੀਆ, ਸਾਰਾ ਦਿਨ ਇੱਧਰ ਇਹਨਾਂ ਨੇ ਬਹਿਣਾ ਕਰਨਾ। ਆਥਣ ਤੱਕ ਨਾ ਫਾਰਮ 'ਚ ਵੜੋ, ਇਸ ਤੋਂ ਬਾਅਦ ਆਥਣ ਤੱਕ ਪਾਣੀ ਧਰ ਦੋ ਕੱਲਾ, ਕਾਸੇ ਦੀ ਲੋੜ ਨਹੀਂ, ਕਾਸੇ ਦੀ ਵੀ। ਬੱਲੇ ਬੱਲੇ ਆ, ਖਾਈ ਜਾਣਗੀਆਂ ਆਪੇ। ਠੀਕ ਆ, ਆਥਣ ਤਾਈਂ ਕੋਈ ਇਹਨਾਂ ਨੂੰ, ਆਹ ਛੋਟੀਆਂ ਪੱਠਾਂ ਨੇ ਆਪਣੀਆਂ, ਇਹ ਦੋ ਹੀ ਰਹਿ ਗਈਆਂ, ਤੀਜੀ ਥੋੜ੍ਹੀ ਜਿਹੀ ਨਰਮ ਆ, ਨੋ ਸੇਲ ਹੀ ਆ, ਕਿਉਂਕਿ ਇਹ ਤਿਆਰ ਨਹੀਂ ਹੋਈ, ਜਦੋਂ ਤਿਆਰ ਹੋਈ ਫੇਰ ਸੇਲ ਕਰਾਂਗੇ ਉਹਨੂੰ। ਤੇ ਇਹ ਦੋਨੇ ਇੱਕ ਵਾਰੀ ਚੱਲਿਆ ਸੀ ਕਿਸੇ ਵੀਰ ਨਾਲ ਸੌਦਾ, ਉਹਨਾਂ ਦੇ ਵਿਚਾਰਿਆਂ ਦੇ ਘਰੇ ਕੋਈ ਇਹੋ ਜਿਹੀ ਦਿੱਕਤ ਬਣ ਗਈ, ਉਹ ਲਿਜਾ ਨਹੀਂ ਸਕੇ, ਫਿਰ ਕੈਂਸਲ ਕਰਤਾ। ਠੀਕ ਹੈ, ਹੁਣ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਦਾਣਾ ਖਾਣਾ ਅਲੱਗ ਪਾਉਣਾ ਪੈਂਦਾ, ਬੱਚੇ ਆ ਨਾ, ਜਿੰਨ ਤੱਕ ਤਿਆਰ ਨਹੀਂ ਹੁੰਦੇ ਪ੍ਰੋਪਰ ਸਵਾਦ ਨਹੀਂ ਆਉਂਦਾ ਗਾ। ਤੇ ਐਵੇਂ ਨਾ ਬਾਈ ਵੀਡੀਓ ਬਾਡੀਓ ਦੇਖ ਕੇ ਕਹਿ ਦਿਆ ਕਰੋ ਵੀ ਆਹ ਫਾਰਮ ਪਾਉਣੇ ਜਾਂ ਉਹ ਫਾਰਮ ਪਾਉਣੇ। ਫਾਰਮ ਫੁਰਮ ਕੁਛ ਨਹੀਂ, ਨਾ ਪੁੱਤ ਡੋਲੋ ਨਾ ਯਾਰ, ਫਾਰਮ ਫੁਰਮ ਕੁਛ ਨਹੀਂ। ਫਾਰਮ ਚਲੋ ਠੀਕ ਹੈ, ਇੱਕ ਸੁਪਨਾ ਹੁੰਦਾ, ਨਾਮ ਹੁੰਦਾ ਫਾਰਮ ਦਾ, ਬਹੁਤ ਵਧੀਆ। ਕੰਮ ਕਰ ਲਿਆ ਕਰੋ ਯਾਰ, ਬਸ ਵੀ ਕੰਮ ਹੀ ਆ ਮੇਨ। ਤੇ ਹੋਰ ਬਹੁਤੀਆਂ ਗੱਲਾਂ ਨਹੀਂ, ਐਵੇਂ ਠਾਹ ਠਾਹ ਮਾਰੀ ਚੱਲੀਏ, ਕੀ ਤੁੱਕ ਆ, ਹਨਾ। ਤੇ ਧੰਨਵਾਦ ਜੀ। ਇੱਕ ਗੱਲ ਸੱਚ ਹੋਰ ਦੱਸ ਦਿੰਦਾ ਤੁਹਾਨੂੰ, ਜਿਹੜਾ ਜੰਤਰ ਮੈਂ ਪੱਕਿਆ ਕੁਤਰਦਾ ਹੁੰਦਾ, ਇਹਦਾ ਇੱਕ ਬਹੁਤ ਹੀ ਤਕੜਾ ਰਿਜ਼ਲਟ ਹੈ। ਰਿਜ਼ਲਟ ਕਿਉਂ ਆ? ਜਿਵੇਂ ਆਪਾਂ ਸੱਕ ਦੀ ਗੱਲ ਕਰ ਲੈਂਦੇ ਨਾ, ਸੱਕ ਜਿਹੜਾ ਜੰਤਰ ਹੁੰਦਾ ਪੱਕਾ, ਵੇਖੋ, ਆਹ ਸਾਰਾ ਸੱਕ ਹੈ। ਇਹ ਆਪਣਾ ਉਸਤਾਦ ਹੁੰਦਾ ਸੀ ਲਹਿਰੇ ਬੇਗੇ ਵਾਲਾ ਬਾਈ ਦੇਵ, ਹੁਣ ਤਾਂ ਵਿਚਾਰੇ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ। ਉਹ ਮੈਨੂੰ ਆਹ ਗੁਰ ਦੇ ਕੇ ਗਿਆ ਸੀਗਾ, ਕਹਿੰਦਾ ਬਾਈ ਕੁਤਰਾ ਕਰੇਂਗਾ, ਨਾਲੇ ਤਾਂ ਤੇਰੀ ਇਨਵੈਸਟਮੈਂਟ ਘੱਟ ਹੋਊਗੀ, ਨਾਲੇ ਰਿਜ਼ਲਟ ਦੁੱਗਣਾ ਮਿਲੂਗਾ। ਤੇ ਗੱਲ ਵੀ ਸਹੀ ਆ। ਹੁਣ ਇਕੱਲੇ ਹਰੇ ਚਾਰੇ ਤੇ ਆ, ਲੋਕ ਕਹਿੰਦੇ ਹਰੇ ਨਾਲ ਮੋਕ ਲੱਗਦੀ ਆ, ਫਲਾਨਾ ਧਿਉਂਕਾ, ਕੁਛ ਨਹੀਂ ਲੱਗਦਾ। ਆਹ ਖੜੀਆਂ ਤੇ ਦਾਣਾ ਵੀ ਵਿਚਾਰਾ ਬਚਾਈ ਆਉਂਦਾ ਗਾ, ਥੋੜ੍ਹਾ ਜਿਹਾ ਘੱਟ ਪਾਈਦਾ, ਹੁਣ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ। ਤੇ ਚਲੋ ਠੀਕ ਆ ਜੀ, ਧੰਨਵਾਦ, ਜਿਉਂਦੇ ਵਸਦੇ ਰਹੋ।